ਸੋਮਵਾਰ ਨੂੰ ਦਿਨ ਚੜ੍ਹਦੇ ਦੇ ਨਾਲ ਅੱਠ ਵਜੇ ਦੇ ਕਰੀਬ ਬਠਿੰਡਾ ਦੇ ਐਸਐਸਪੀ ਪਹੁੰਚੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਲੈ ਕੇ ਬਠਿੰਡਾ ਦੇ ਧੋਬੀਆਣਾ ਬਸਤੀ ਵਿਖੇ ਅਤੇ ਨਸ਼ੇ ਨੂੰ ਲੈ ਕੇ ਇਹਨਾਂ ਵੱਲੋਂ ਚਲਾਇਆ ਗਿਆ ਸਰਚ ਅਭਿਆਨ। ਦੱਸ ਦਈਏ ਕਿ ਜਿੱਥੇ ਨਸ਼ੇ ਨੂੰ ਲੈ ਕੇ ਬਠਿੰਡਾ ਪੁਲਿਸ ਲਗਾਤਾਰ ਉਪਰਾਲੇ ਕਰ ਰਹੀ ਹੈ, ਨਸ਼ਾ ਇਹਨਾਂ ਵੱਲੋਂ ਲਗਾਤਾਰ ਫੜਿਆ ਜਾ ਰਿਹਾ ਹੈ, ਉੱਥੇ ਇਹਨਾਂ ਵੱਲੋਂ ਲਗਾਤਾਰ ਸਰਚ ਅਭਿਆਨ ਵੀ ਚਲਾਏ ਜਾ ਰਹੇ ਹਨ। ਅੱਜ ਅੱਠ ਵਜੇ ਦੇ ਲਗਭਗ ਬਠਿੰਡਾ ਦੇ ਐਸਐਸਪੀ ਹਰਮਨਵੀਰ ਸਿੰਘ ਗਿੱਲ ਅਤੇ ਨਾਲ ਐਸਪੀ ਸਿਟੀ ਨਰਿੰਦਰ ਸਿੰਘ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਲੈ ਕੇ ਬਠਿੰਡਾ ਦੇ ਧੋਬੀਆਣਾ ਬਸਤੀ ਵਿਖੇ ਪਹੁੰਚੇ ਅਤੇ ਇਹਨਾਂ ਵੱਲੋਂ ਨਸ਼ੇ ਨੂੰ ਲੈ ਕੇ ਇੱਕ ਸਰਚ ਅਭਿਆਨ ਚਲਾਇਆ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਧੋਬੀਆਣਾ ਬਸਤੀ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਵੱਡੀ ਗਿਣਤੀ 'ਚ ਆਪਣਾ ਇੱਥੇ ਪੁਲਿਸ ਫੋਰਸ ਪਹੁੰਚੀ ਹੈ। ਬਠਿੰਡਾ ਦੇ ਐਸਐਸਪੀ ਖੁਦ ਇਸ ਮੌਕੇ ਤੇ ਪਹੁੰਚੇ ਹੋਏ ਹਨ ਅਤੇ ਉਹਨਾਂ ਵੱਲੋਂ ਨਸ਼ੇ ਨੂੰ ਲੈ ਕੇ ਸਰਚ ਅਭਿਆਨ ਚਲਾਇਆ ਜਾ ਰਿਹਾ। ਉਹਨਾਂ ਕਿਹਾ ਕਿ ਸਾਡੇ ਵੱਲੋਂ ਜਿਹੜੇ ਵੀ ਵਹੀਕਲ ਬਿਨਾਂ ਨੰਬਰੀ ਹਨ ਜਾਂ ਕਿਸ ਤਰ੍ਹਾਂ ਦਾ ਕੋਈ ਕਾਗਜ਼ ਪੱਤਰ ਨਹੀਂ ਹੈ, ਉਹ ਵੀ ਸਾਡੇ ਵੱਲੋਂ ਕਬਜ਼ੇ ਦੇ ਵਿੱਚ ਲਏ ਜਾਣਗੇ ਤੇ ਅਸ- ਇੱਥੇ ਸਾਡੇ ਵੱਲੋਂ ਕਿਸੇ ਵੀ ਨਸ਼ਾ, ਜੋ ਵਿਅਕਤੀ ਨਸ਼ਾ ਤਸਕਰ ਹੈ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਆਪਣਾ ਕਾਰੋਬਾਰ ਕਰਦਾ, ਉਸ ਨੂੰ ਨਹੀਂ ਬਖਸ਼ਿਆ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਾਰੀਆਂ ਧੋਬੀਆਣਾ ਬਸਤੀ ਦੀਆਂ ਤਸਵੀਰਾਂ, ਜਿੱਥੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਲੈ ਲੈ ਕੇ ਬਠਿੰਡਾ ਦੇ ਐਸਐਸਪੀ ਹਰਮਨਵੀਰ ਸਿੰਘ ਗਿੱਲ ਤੇ ਬਠਿੰਡਾ ਦੇ ਐਸਪੀ ਸਿਟੀ ਨਰਿੰਦਰ ਸਿੰਘ ਮੌ- ਮੌਕੇ ਤੇ ਪਹੁੰਚੇ ਤੇ ਇਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਨਸ਼ੇ ਨੂੰ ਲੈ ਕੇ ਇਹਨਾਂ ਵੱਲੋਂ ਇੱਥੇ ਬਠਿੰਡਾ ਧੋਬੀਆਣਾ ਬਸਤੀ ਵਿਖੇ ਚੈਕਿੰਗ ਕੀਤੀ ਜਾ ਰਹੀ। ਉਹਨਾਂ ਦਾ ਕਹਿਣਾ ਹੈ ਕਿ ਹੋਰ ਵੀ ਸਾਡੇ ਵੱਲੋਂ ਬਹੁਤ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਦੇ ਸਰਚ ਅਭਿਆਨ ਚਲਾਏ ਜਾ ਰਹੇ ਹਨ। ਜਿਸ ਤਰ੍ਹਾਂ ਸੰਗਤ ਏਰੀਏ ਦੇ ਵਿੱਚ ਵੀ ਇੱਕ ਪਿੰਡ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਸਰਚ ਅ, ਇਸ ਤਰ੍ਹਾਂ ਆਪਣਾ ਕੀਤੀ ਜਾ ਰਹੀ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਅੱਜ ਅਸੀਂ ਧੋਬੀਆਣਾ ਬਸਤੀ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਸੋਮਵਾਰ ਨੂੰ ਦਿਨ ਚੜ੍ਹਦੇ ਦੇ ਨਾਲ ਹੀ ਬਠਿੰਡਾ ਦੇ ਐਸਐਸਪੀ ਹਰਮਨਵੀਰ ਸਿੰਘ ਗਿੱਲ ਅਤੇ ਐਸਪੀ ਸਿਟੀ ਨਰਿੰਦਰ ਸਿੰਘ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਲੈ ਕੇ ਪਹੁੰਚੇ ਹੋਏ ਹਨ ਅਤੇ ਉਹਨਾਂ ਵੱਲੋਂ ਨਸ਼ੇ ਨੂੰ ਲੈ ਕੇ ਇੱਥੇ ਸਰਚ ਅਭਿਆਨ ਚਲਾਈ ਜਾ ਰਹੀ ਹੈ। ਵੱਡੀ ਗਿਣਤੀ ਵਿੱਚ ਇਹਨਾਂ ਦੇ ਨਾਲ ਪੁਲਿਸ ਫੋਰਸ ਦਿਖਾਈ ਦੇ ਰਹੀ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਧੋਬੀਆਣਾ ਬਸਤੀ ਦੀਆਂ ਇਹ ਸਾਰੀਆਂ ਤਸਵੀਰਾਂ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਵਿਅਕਤੀ ਨੂੰ, ਜਿਹੜਾ ਵਿਅਕਤੀ ਨਸ਼ੇ ਦਾ ਕਾਰੋਬਾਰ ਕਰਦਾ, ਉਸ ਨੂੰ ਨਹੀਂ ਬਖਸ਼ਿਆ ਜਾਵੇਗਾ।
ਕੀ ਸਰ, ਕੀ ਕਹਿਣਾ ਚਾਹੁੰਦੇ ਹੋ?
ਇਹ ਅੱਜ ਨਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਕਾਸੋ ਆਪਰੇਸ਼ਨ ਜਿਹੜਾ ਹੈ ਉਹ ਚਲਾਇਆ ਜਾ ਰਿਹਾ। ਇਹਦੇ ਵਾਸਤੇ ਸਾਡੇ ਸੀਨੀਅਰ ਆਫੀਸਰਸ ਐਸਪੀ ਰੈਂਕ ਦੇ, ਉਹਨਾਂ ਦੀ ਸੁਪਰਵਿਜ਼ਨਸ ਦੇ ਵਿੱਚ ਵੱਖ-ਵੱਖ ਜਗ੍ਹਾ ਤਸਦੀਕ ਕੀਤੀਆਂ ਗਈਆਂ, ਜਿੱਥੇ ਕਿ ਡਰੱਗਸ ਦੇ ਹੌਟ ਸਪੌਟ ਸੀਗੇ। ਔਰ ਇਹ ਧੋਬੀਆਣਾ ਬਸਤੀ ਆ ਜਿਹੜੀ ਜ਼ਿਲ੍ਹੇ ਆਪਣੇ ਅ, ਬਠਿੰਡਾ ਸ਼ਹਿਰ ਦੇ ਬਾਹਰ-ਬਾਹਰ, ਇੱਥੇ ਇਹ ਸਰਚ ਆਪਰੇਸ਼ਨ ਚੱਲ ਰਿਹਾ। ਉਧਰ ਨਰਸਿੰਗ ਕਲੋਨੀ ਆ ਜਿਹੜੀ ਡੱਬਵਾਲੀ ਹਰਿਆਣੇ ਦੇ ਨਾਲ ਲੱਗਦੀ ਆ, ਉੱਥੇ ਕਾਫੀ ਸ਼ਿਕਾਇਤਾਂ ਸੀ। ਪਿੱਛੇ ਜੇ ਵੀਡੀਓ ਵੂਡੀਓ ਜਿਵੇਂ ਇੱਕ ਦੋ ਨਸ਼ੇੜੀਆਂ ਦੀਆਂ ਵਾਇਰਲ ਹੋਈਆਂ ਸੀ। ਪਹਿਲਾਂ ਵੀ ਉੱਥੋਂ ਕਾਫੀ ਰਿਕਵਰੀਜ਼ ਕੀਤੀਆਂ ਗਈਆਂ। ਔਰ ਇਹਨਾਂ ਸਾਰੇ ਜਗ੍ਹਾ ਤੇ ਜਿੰਨੇ ਵੀ ਸਾਡੇ ਇੱਥੇ ਜਿਹੜੇ ਸ਼ੱਕੀ ਪੁਰਸ਼ ਨੇ ਜਾਂ ਜਿਨ੍ਹਾਂ ਦੇ ਪੁਰਾਣੇ ਪਰਚੇ ਆ ਜਾਂ ਹੋਰ ਜਿਹੜੇ ਜਿਹੜੇ ਘਰਾਂ ਦੇ ਉੱਤੇ ਸਾਨੂੰ ਇੰਟੈਲੀਜੈਂਸ ਵੱਲੋਂ ਜਾਂ ਸਾਡੀਆਂ ਸਪੈਸ਼ਲ ਬ੍ਰਾਂਚਾਂ ਵੱਲੋਂ ਇਨਫੋਰਮੇਸ਼ਨ ਆਈਆਂ ਵੀ ਇੱਥੇ ਕੋਈ ਡਰੱਗਸ ਦੇ ਜਿਹੜੀ ਖਰੀਦ ਫਰੋਖਤ ਜਾਂ ਕੋਈ ਡਰੱਗਸ ਦਾ ਧੰਦਾ ਚੱਲਦਾ, ਉਹ ਸਾਰੇ ਘਰਾਂ ਦੀਆਂ ਤਲਾਸ਼ੀਆਂ ਕੀਤੀਆਂ ਜਾਣਗੀਆਂ। ਉਹਨੇ ਵਾਹੀਕਲਸ ਜਿਹੜੇ ਹੈਗੇ ਉਹਨਾਂ ਨੂੰ ਤਸਦੀਕ ਕੀਤਾ ਜਾਊਗਾ, ਕਬਜ਼ੇ 'ਚ ਲਿਆ ਜਾਊਗਾ ਔਰ ਜਿਹੜੇ ਜਿਹੜੇ ਸ਼ੱਕੀ ਪੁਰਸ਼ ਆ ਉਹਨਾਂ ਦੇ ਡੋਜ਼ੀਅਰ ਬਣਾਏ ਜਾਣਗੇ ਔਰ ਜੋ ਜੋ ਰਿਕਵਰੀਆਂ ਹੋਣਗੀਆਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਔਰ ਉਸ ਤੋਂ ਬਾਅਦ ਜਿਨ੍ਹਾਂ ਜਿਨ੍ਹਾਂ ਦੇ ਕੋਲੋਂ ਕੋਈ ਰਿਕਵਰੀ ਹੋ ਜਾਂਦੀ ਆ ਔਰ ਇਹਨਾਂ ਸਾਰਿਆਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਆ, ਉਹ ਵੀ ਕੰਪੀਟੈਂਟ ਅਥਾਰਟੀ ਨੂੰ ਉਹਨਾਂ ਦੇ ਕੇਸ ਬਣਾ ਕੇ ਭੇਜੇ ਜਾਣਗੇ ਤੇ ਉਹਨਾਂ ਨੂੰ ਫ੍ਰੀਜ਼ ਕਰਾਇਆ ਜਾਏਗਾ।
ਹੁਣ ਤੱਕ ਕੁਝ ਹੋ ਵੀ ਹੋਇਆ ਹੋਇਆ ਬਰਾਮਦ?
ਹੁਣ ਚੱਲ ਰਿਹਾ ਜੇ ਸਰਚ ਆਪਰੇਸ਼ਨ, ਸਾਡਾ ਸਵਾ ਕੁ ਅੱਠ ਵਜੇ ਸਟਾਰਟ ਕੀਤਾ ਸੀਗਾ, that is in progress ਔਰ ਜਦੋਂ ਜਦੋਂ ਰਿਕਵਰੀਜ਼ ਹੋਣਗੀਆਂ, ਨਾਲ ਨਾਲ ਕੇਸ ਰਜਿਸਟਰ ਕਰਕੇ ਨਾਲ ਨਾਲ ਪ੍ਰੈਸ 'ਚ ਵੀ ਬਰੀਫ ਕੀਤਾ ਜਾਊਗਾ।
ਪਿਛਲੇ ਦਿਨੀ ਸਰ ਪ੍ਰਾਪਰਟੀਆਂ ਵੀ ਕਾਫੀ ਅਟੈਚ ਕੀਤੀਆਂ, ਕੋਈ ਹੋਰ ਵੀ ਉਸ ਤੋਂ ਬਾਅਦ?
ਕੱਲ ਵੀ ਅਸੀਂ ਇੱਕ ਅਠਾਈ ਲੱਖ ਸਮਥਿੰਗ ਦੀ ਜਿਹੜੀ ਆ, ਉਹ ਰਣਜੀਤ ਸਿੰਘ ਨਾਂ ਦਾ ਇੱਕ ਸਮਗਲਰ ਸੀਗਾ, ਉਹ ਰਾਮਪੁਰੇ ਦਾ, ਅਹ ਥਾਣਾ ਰਾਮਪੁਰਾ ਫੂਲ ਦਾ, ਉਹਦੀ ਪ੍ਰਾਪਰਟੀ ਵੀ ਫ੍ਰੀਜ਼ ਕੀਤੀ ਆ। ਉਹ ਵੀ ਅੱਜ ਅਸੀਂ ਜਿਹੜੇ ਹੈਗੇ ਆ ਫ੍ਰੀਜ਼ਿੰਗ ਨੋਟਿਸ ਵਗੈਰਾ ਸਾਰੇ ਮੀਡੀਆ ਨੂੰ ਨਾਲ ਲੈ ਕੇ ਜਿਹੜੀਆਂ ਜਿਹੜੀਆਂ ਪ੍ਰਾਪਰਟੀਆਂ ਉਹਦੀਆਂ ਸੀਜ਼ ਹੋਈਆਂ, ਉਹ ਸਾਰਿਆਂ ਦੇ ਉੱਤੇ ਜਿਹੜੇ ਅੱਜ ਉਹ ਫ੍ਰੀਜ਼ਿੰਗ ਆਰਡਰਸ ਜਿਹੜੇ ਆ ਉਹਨਾਂ ਨੂੰ ਪੇਸਟ ਕੀਤਾ ਜਾਊਗਾ।